ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਸੂਈ ਵੀ ਆ, ਇੱਕ ਗੱਭਣ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ।
ਹਾਂ ਬਈ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਡਾਕਟਰ ਹੈਗਾ ਨਿਹਾਲ ਸਿੰਘ ਵਾਲਾ, ਬਿਲਾਸਪੁਰ ਤੇ ਮਾਛੀ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ 8699099728।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਲੂਣ ਹੀ ਆ ਬਈ, ਸੂਈ ਨੂੰ ਅੱਜ ਹੋ ਗਏ 4-5 ਦਿਨ, ਆਪਣੇ ਕੋਲ ਹੀ ਸੂਈ ਆ।
ਠੀਕ ਹੈ ਬਾਈ।
ਜੇਰ ਜੂਰ ਦੀ ਵੀਡੀਓ ਸਾਰੀ ਆਪਣੀ ਬਣਾਈ ਵੀ ਆ ਬਈ।
ਬੱਚਾ ਕੀ ਹੈ ਮਗਰ?
ਬੱਚਾ ਬਈ ਮਗਰ।
ਬੱਚਾ ਬਾਈ। ਕਿੰਨਾ ਬੋਲਾ ਹਾਜ਼ਰ?
ਹੁਣ ਹੋਊਗਾ 12-13 ਕਿਲੋ ਬਈ।
ਨੈਟ ਤਿਆਰ ਆ ਬਾਈ?
ਹਾਂ, ਨੈਟ ਕੰਡੇ ਵਾਲਾ ਤਿਆਰ।
ਚਵਾਈ ਚੁਈ ਕਿਵੇਂ?
ਇੱਕ ਨੰਬਰ ਚਵਾਈ ਹੈ ਡਾਕਟਰ।
ਠੀਕ ਆ। ਅਡਰ ਬਾਈ ਨੇੜੇ ਤੋਂ ਚੈੱਕ ਕਰਵਾਉਣੇ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਅਡਰ ਚੰਗਾ, ਥਣ ਬਹੁਤ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ। ਅੱਗੇ ਤੋਂ ਲੇਵਾ ਲੂਵਾ ਦੇਖੋ ਬਾਈ, ਬਹੁਤ ਚੰਗਾ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ, ਚੰਗੀ ਆ ਬਾਈ ਬੈੜ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਡਾਕਟਰ ਮੁੱਲ ਚਾਹੇ 50 ਕਰਾ ਲਾ, 55 ਕਰਾ ਲਾ, 48,000 ਦੀ ਦੇਣੀ ਆ ਬਸ।
ਮੁੱਲ ਕਰਾਉਣਾ ਬਾਈ ਕਹਿੰਦਾ 50 ਕਰਾ ਲਓ, 55 ਕਰਾ ਲਓ, 48,000 ਦੀ ਬੈੜ ਆ ਜਿਹੜੀ ਦੇ ਦਿਆਂਗੇ।
ਬਾਕੀ ਲੇਵਾ ਕਿੰਨਾ ਸੋਹਣਾ ਫਿੱਟ ਥਣ ਲੱਗਿਆ ਨੇ।
ਹਾਂ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ ਲੱਗਿਆ। ਚਵਾਈ ਚੂਈ ਬਾਈ ਕਹਿੰਦਾ ਓਕੇ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਮੁੱਲ ਜਾਇਜ਼ ਹੀ 48,000 ਰੁਪਏ, ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜੂ। ਇੱਕ ਵਾਰੀ ਲੇਵਾ ਬਾਈ ਨੇੜੇ ਤੋਂ ਚੈੱਕ ਕਰਵਾਉਂਦੇ ਆ, ਸੋਹਣਾ ਅਡਰ ਕਰਮ ਵਾਲੀ ਦਾ, ਲੈ ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਫਿੱਟ ਫਿੱਟ ਲੇਵਾ ਗਾ।
ਬਹੁਤ ਸੋਹਣਾ ਫਿੱਟ ਲੇਵਾ ਯਾਰ, ਵਧੀਆ ਫਿਟਿੰਗ ਵਾਲਾ ਲੇਵਾ।
ਸਹੀ ਗੱਲ ਆ। ਅੱਗੇ ਭਰਾ 2 ਨੰਬਰ ਕਿਹੜਾ?
ਸਾਹੀਵਾਲ ਪਲੂਣ ਵੱਛੀ ਸੂੰਦੀ ਡਾਕਟਰ ਇਹ।
ਕਿੰਨੇ ਦਿਨ ਲੈਂਦੀ ਆ?
ਲੈਣੇ ਦੇ ਭਾਈ।
ਕੀ ਰਿਕਾਰਡ ਆ ਦੁੱਧ ਦਾ ਬਈ ਦੀ ਮਾਂ ਦਾ?
ਇਹ ਜੇ ਜਿੱਥੋਂ ਲਈ ਡਾਕਟਰ ਫਾਰਮ ਬੜਾ ਚੰਗਾ, ਉਹਨਾਂ ਕੋਲ ਸਾਹੀਵਾਲ ਹੀ ਰੱਖੀਆਂ ਹੋਈਆਂ ਨੇ। ਇਹ ਆਪਾਂ ਸਾਹੀਵਾਲ ਫਾਰਮ ਜੀ।
ਠੀਕ ਹੈ ਬਾਈ।
ਤੇ ਮੰਨ ਕੇ ਲੈਣੇ ਦੇ 10 ਪਏ ਆ, ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀਗਾ ਬਈ। ਆਪਾਂ ਨਹੀਂ ਕਹਿੰਦੇ 20 ਕਿਲੋ ਦਊਗੀ, 13-14 ਕਿਲੋ ਦੁੱਧ ਮੌਜ ਨਾਲ ਕਰ ਦੂ।
ਠੀਕ ਹੈ ਬਾਈ। ਤੇ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੇ ਸੀਲ ਡਾਕਟਰ ਤੁਸੀਂ
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ
ਸਾਹੀਵਾਲ ਲੱਤਾਂ ਮਾਰਦੀ ਦੀ ਵਜ੍ਹਾ ਕੋਈ ਚੀਜ਼ ਨਹੀਂ।
ਥਣ ਬਹੁਤ ਚੰਗਾ ਲੱਗਿਆ ਹਨਾ ਯਾਰ। ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਰੰਗ ਰੂਪ ਚੰਗਾ, ਲਾਲ ਕਲਰ ਆ, ਡਿਮਾਂਡ ਬਹੁਤ ਆ ਬਾਈ। ਚਮਕ ਚਮਕ ਕਰਮ ਵਾਲੀ ਦੇ ਫੁੱਲ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਬਾਈ?
ਮੁੱਲ ਡਾਕਟਰ ਕੋਈ 50 ਨਹੀਂ, ਕੋਈ 48 ਨਹੀਂ, 45 ਦੀ ਦੇਣੀ ਹੈ।
ਠੀਕ ਆ ਬਾਈ, 45,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਮਾਣ ਤਾਣ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਕਲਰ ਕੁਲਰ ਬਹੁਤ ਚੰਗਾ, ਕੱਦ ਵਿੱਡ ਚੰਗਾ, ਸੂਈ ਸਵਾਈ ਬੈੜ ਵੀ ਬਹੁਤ ਚੰਗੀ ਆ ਬਾਈ। ਤੇ ਚੰਗੇ ਬੌਲੇ ਤੇ ਜਾਣੀ ਕਿ ਹੁਣ ਹਾਜ਼ਰ ਆ ਬਾਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।